SGPC ਦੀ ਅੰਤਰਿਮ ਕਮੇਟੀ ਵੱਲੋਂ ਦੋ ਜਥੇਦਾਰਾਂ ਨੂੰ ਅਹੁਦੇ ਤੋਂ ਲਾਂਭੇ ਕਰਨ ਤੇ Giani Harpreet Singh ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਇਹ ਦਿਨ ਸਿੱਖ ਕੌਮ ਲਈ ਕਾਲਾ ਦਿਨ ਹੈ ਤੇ ਨਾਲ ਹੀ ਉਹਨਾਂ ਨੇ ਅਕਾਲੀ ਦਲ ਤੇ ਨਿਸ਼ਾਨੇ ਵੀ ਸਾਧੇ। Giani Harpreet Singh ਨੇ ਕਿਹਾ ਕਿ 2 ਦਸੰਬਰ ਨੂੰ ਜੋ ਫੈਸਲਾ ਲਿਆ ਗਿਆ, ਉਸ ਬਦਲਾਖੋਰੀ ਦੀ ਭਾਵਨਾ ਤਹਿਤ ਜਥੇਦਾਰਾਂ ਨੂੰ ਉਤਾਰਨ ਦਾ ਫੈਸਲਾ ਲਿਆ ਗਿਆ। ਨਾਲ ਹੀ Giani Harpreet Singh ਨੇ ਕਿਹਾ ਕਿ ਜੋ ਆਉਣ ਵਾਲੇ ਦਿਨਾਂ 'ਚ ਹੋਣ ਦੀ ਸੰਭਾਵਨਾ ਹੈ, ਬਹੁਤ ਹੀ ਮੰਦਭਾਗਾ ਹੋਵੇਗਾ।
ਕਹਿ ਚੁੱਕੇ ਹਾਂ ਕੱਲ੍ਹ ਕਿ ਕੱਲ੍ਹ ਦਾ ਦਿਨ ਜਿਹੜਾ 7 ਮਾਰਚ ਦਾ, ਉਹ ਸਿੱਖ ਇਤਿਹਾਸ ਦੇ ਵਿੱਚ ਇੱਕ ਕਾਲੇ ਦਿਨ ਵਜੋਂ ਜਿਹੜਾ ਹੈ ਉਹ ਲਿਖਿਆ ਜਾਏਗਾ। ਬਲੈਕ ਡੇ ਵਜੋਂ ਇਤਿਹਾਸ ਦੇ ਪੰਨਿਆਂ ਦੇ ਉੱਤੇ ਕੱਲ੍ਹ ਦਾ ਦਿਨ ਜਿਹੜਾ ਉਹ ਅੰਕਿਤ ਹੋਏਗਾ।
ਇਸ ਤਰ੍ਹਾਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਕਿ ਉਸ ਦੀ ਸਜ਼ਾ ਦਿੱਤੀ ਗਈ ਹੈ ਜੋ ਇਸ ਤਰ੍ਹਾਂ ਦੀ।
ਹਾਂ, ਬਿਲਕੁਲ ਉਸੇ ਦੀ ਸਜ਼ਾ ਜੀ, ਉਸੇ ਦੀ ਇਹ ਇੱਕ ਕਿਸਮ ਦਾ ਬਦਲਾਖੋਰੀ ਦੀ ਭਾਵਨਾ ਤਹਿਤ ਇਹ ਕੀਤੀ ਕਾਰਵਾਈ ਹੈ, ਜਿਹੜੀ ਸਾਡੇ ਤਿੰਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਹੋਈ ਹੈ।
ਯਾਨੀ ਕਿ ਅਕਾਲੀ ਪੋਲਿਟਿਕਸ ਦੇ ਵਿੱਚ ਤੁਹਾਡੀ ਹੁਣ ਭੂਮਿਕਾ ਕਿਸ ਤਰ੍ਹਾਂ ਰਹੇਗੀ, ਕਿਉਂਕਿ ਤੁਸੀਂ ਅਕਾਲੀ ਦਲ ਦੇ ਵਿੱਚ
ਮੈਂ ਪੋਲਿਟਿਕਸ ਮੇਰਾ ਵਿਸ਼ਾ ਨਹੀਂ ਹੈ, ਪਰ ਮੈਂ ਅਕਾਲ ਤਖਤ ਸਾਹਿਬ ਦੀ ਮਾਨ ਸ਼ਾਨ ਲਈ, ਸਿੱਖ ਸਿਧਾਂਤਾਂ ਲਈ, ਸਿੱਖ ਪਰੰਪਰਾਵਾਂ ਲਈ ਹਮੇਸ਼ਾ ਹੀ ਪ੍ਰਚਾਰ ਪ੍ਰਸਾਰ ਕਰਦਾ ਰਹੂੰਗਾ। ਉਹਦੇ ਵਿੱਚ ਸਾਡਾ ਸਿਧਾਂਤ ਆ ਜਾਂਦਾ, ਫਲਸਫਾ ਆ ਜਾਂਦਾ, ਪਰੰਪਰਾ ਆ ਜਾਂਦੀ ਹੈ, ਮਾਨ ਮਰਿਆਦਾ ਆ ਜਾਂਦੀ ਹੈ ਔਰ ਸਿੱਖ ਪੋਲਿਟਿਕਸ ਵੀ ਆ ਜਾਂਦੀ ਹੈ।
ਜਿਹੜਾ ਵੀ ਕੋਈ ਇਹੋ ਜਿਹੀ ਸੰਭਾਵਨਾ ਬਣ ਸਕਦੀ ਹੈ ਜੇ ਤੁਹਾਨੂੰ ਕਿਸੇ ਪਾਸੋਂ ਆਫਰ ਆਵੇ, ਕਿਸੇ ਅਕਾਲੀ ਦਲ ਤੋਂ ਧੜੇ ਦਾ, ਤੁਸੀਂ ਪ੍ਰਧਾਨ ਹੀ ਬਣ ਸਕਦੇ ਹੋ?
ਨਹੀਂ, ਇਸ ਤਰ੍ਹਾਂ ਦੀ ਮੇਰੀ ਕੋਈ ਇੱਛਾ ਨਹੀਂ ਹੈ। ਮੈਂ ਤਾਂ ਸਿਰਫ ਤੇ ਸਿਰਫ ਪ੍ਰਚਾਰ ਪ੍ਰਸਾਰ ਪਿੰਡ ਪਿੰਡ ਜਾ ਕੇ ਕਰਨ ਵੱਲ ਜਿਹੜਾ ਉਹ ਤਰਜੀਹ ਦਿਆਂਗਾ।
ਪਰ ਜਿਹੜੀਆਂ ਗਤੀਵਿਧੀਆਂ ਉਹਦੇ ਰਾਹ ਪ੍ਰਧਾਨੀ ਵਾਲੇ ਪਾਸੇ
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਗਤੀਵਿਧੀਆਂ ਸਿਰਫ ਧਾਰਮਿਕ ਨੇ ਔਰ ਧਾਰਮਿਕ ਗਤੀਵਿਧੀਆਂ ਕਰਦੇ ਹੀ ਅਸੀਂ ਜਿਹੜਾ ਸੰਗਤਾਂ ਨੂੰ ਜਾਗਰੂਕ ਕਰ ਰਹੇ ਹਾਂ। ਇਹ ਪ੍ਰਮਾਤਮਾ ਕਿੱਧਰ ਲੈ ਕੇ ਜਾਂਦਾ ਹੈ ਤਾਂ ਪ੍ਰਮਾਤਮਾ ਦੇ ਵੱਸ ਹੁੰਦਾ ਹੈ, ਪਰ ਮੈਂ ਧਰਮ ਪ੍ਰਚਾਰ ਔਰ ਸਿੱਖ ਸਿਧਾਂਤਾਂ ਮਰਿਆਦਾਵਾਂ ਦੇ ਪ੍ਰਚਾਰ ਮੇਰੇ ਲਈ ਤਰਜੀਹੀ ਹੈ।
ਸਰ, ਜਿਸ ਤਰ੍ਹਾਂ ਜਿਹੜੇ ਨੇ ਦੋ ਜਥੇਦਾਰ ਸਾਹਿਬਾਨ ਨੇ ਕੱਲ੍ਹ ਬਹੁਤ ਸਾਰੇ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਅਸਤੀਫੇ ਦੇ ਉੱਤੇ ਜਿਹੜਾ ਰਾਜੀਨਾਮਾ ਕੀਤਾ ਗਿਆ, ਉਹਦੇ ਬਾਰੇ।
ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਕਿਉਂ ਕੀਤਾ ਉਹਨਾਂ ਨੇ, ਕਿਉਂ ਨਹੀਂ ਕੀਤਾ, ਪਰ ਜੋ ਵੀ ਹੋਇਆ ਮੰਦਭਾਗਾ ਹੋਇਆ ਔਰ ਜੋ ਆਉਣ ਵਾਲੇ ਸਮੇਂ 'ਚ ਹੋਣ ਜਾ ਰਿਹਾ ਹੈ, ਜਿਹਦੀ ਸੰਭਾਵਨਾ ਹੈ, ਉਸ ਤੋਂ ਵੀ ਜ਼ਿਆਦਾ ਮੰਦਭਾਗਾ ਹੋਣਾ।
ਤੇ ਕਹਿੰਦਾ ਵੀ ਜਿਹੜੀ ਇਹ ਡੇ ਬਾਈ ਡੇ ਇਸ ਤਰ੍ਹਾਂ ਘਟਨਾਵਾਂ ਹੋ ਰਹੀਆਂ, ਇਹ ਲੱਗ ਨਹੀਂ ਹੈ ਵੀ ਅਕਾਲੀ ਦਲ, ਸਮੁੱਚੇ ਅਕਾਲੀ ਦਲ ਖਰਾਬ ਹੋਇਆ, ਬਹੁਤ ਥੱਲੇ ਨੂੰ ਜਾ ਰਿਹਾ।
ਕੁਛ ਕੁ ਪਰਸਨ ਹੈ ਜੀ ਜਿਹੜੇ ਅਕਾਲੀ ਦਲ ਨੂੰ ਜਿਹੜਾ ਉਹ ਨਿਵਾਣ ਵੱਲ ਲੈ ਕੇ ਜਾ ਰਹੇ ਆ। ਅਜੇ ਤੱਕ ਤਾਂ ਉਹ ਨਿਵਾਣ ਵੱਲ ਹੀ ਜਾ ਰਿਹਾ ਜੀ, ਤੇ ਗਲਤੀ ਦਰ ਗਲਤੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਧਾਰਮਿਕ ਪਰੰਪਰਾਵਾਂ, ਮਾਨ ਮਰਿਆਦਾਵਾਂ ਦਾ ਘਾਣ ਕੀਤਾ ਜਾ ਰਿਹਾ ਹੈ। ਇਹ ਮੈਂ ਸਮਝਦਾ ਇਹਦੇ ਨਾਲ ਹਰ ਸਿੱਖ ਦਾ ਹਿਰਦਾ ਜਿਹੜਾ ਹੈ ਵਲੂੰਧਰਿਆ ਗਿਆ।
ਕੀ ਕਾਰਨ, ਕਿਉਂ ਇਹ ਜਿਹੇ ਮਤਲਬ ਵਰਤਾਰੇ ਵਿਖਾਏ ਜਾ ਰਹੇ ਨੇ?
ਨਿੱਜੀ ਲਾਲਸਾਵਾਂ, ਸੱਤਾ ਦੀਆਂ ਲਾਲਸਾਵਾਂ, ਨਿੱਜੀ ਲਾਲਸਾਵਾਂ, ਬਸ ਇਹੋ ਹੀ ਕੰਮ ਕਰਦੀਆਂ ਜਿਸ
ਉਹ ਤਾਂ ਨਾਲ ਤੁਹਾਨੂੰ ਪਹਿਲਾਂ ਹੀ ਸੀ, ਪ੍ਰਧਾਨ ਪਹਿਲਾਂ ਵੀ ਪ੍ਰਧਾਨ ਹੀ ਹੁਣ ਜੀ ਇਹਦਾ ਕੀ ਜਥੇਦਾਰ ਸਾਹਿਬ ਨੂੰ ਹਟਾਉਣ ਬਾਰੇ ਇਹਦੇ ਵਿੱਚ ਤੁਸੀਂ ਕੀ ਸਮਝਦੇ ਮੇਨ ਕੀ ਕਾਰਨ ਹੋ ਸਕਦਾ?
ਹੋ ਸਕਦਾ ਸੋਚਦੇ ਹੋਣ ਵੀ ਸਾਡੀ ਸੱਤਾ ਲਈ, ਸਾਡੀ ਕੁਰਸੀ ਲਈ ਜੇ ਜਥੇਦਾਰੀਆਂ ਜਾਂਦੀਆਂ, ਕੁਰਬਾਨ ਕੀਤੀਆਂ ਜਾਂਦੀਆਂ, ਪਰੰਪਰਾਵਾਂ ਕੁਰਬਾਨ ਕੀਤੀਆਂ ਜਾਂਦੀਆਂ, ਕਰ ਦਿਓ। ਮੈਨੂੰ ਲੱਗਦਾ ਕਿ ਉਹਨਾਂ ਨੂੰ ਕੁਰਸੀ ਨਾਲੋਂ ਜਿਹੜੀਆਂ ਪਰੰਪਰਾਵਾਂ, ਮਰਿਆਦਾਵਾਂ, ਸਿਧਾਂਤਾਂ ਨਾਲੋਂ ਜ਼ਿਆਦਾ ਕੁਰਸੀ ਪਿਆਰੀ ਹੋ।
ਯਾਨੀ ਜੀ ਨਵੇਂ ਅਕਾਲੀ ਦਲ ਬਾਰੇ ਸਮਾਂ
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਸੰਗਤ ਦੇ ਵਿੱਚੋਂ ਨਿਕਲਣੀ ਹੈ ਜਮਾਤ ਜਿਹੜੀ ਨਿਕਲਣੀ ਹੈ ਜੀ,
ਤੇ ਜਿਹੜਾ ਪੁਰਾਣੇ ਅਕਾਲੀ ਦਲ ਦੀ ਹੈ, ਉਹਨਾਂ ਦੇ ਵਿੱਚੋਂ ਉਹੀ ਸੇਮ ਬੰਦੇ ਫਿਰ ਤੁਹਾਨੂੰ ਜੁਆਇਨ ਕਰਦੇ ਨੇ ਜਾਂ ਉਹ ਸਾਰੇ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਰੱਦ ਕਰਦੇ ਹੋ?
ਉਹ ਨਹੀਂ ਚੱਲਣੀ ਜੀ। ਉਹ ਦੇਖੋ, ਮੈਂ ਪਹਿਲੇ ਅਸੀਂ ਹੁਕਮਨਾਮੇ ਦੇ ਵਿੱਚ ਹੀ ਸਪਸ਼ਟ ਹੈ ਕਿ ਉਹ ਲੀਡਰਸ਼ਿਪ ਨੈਤਿਕ ਆਧਾਰ ਗਵਾ ਚੁੱਕੀ ਹੈ ਜੀ। ਜਿਹੜੀ ਨੈਤਿਕ ਆਧਾਰ ਗਵਾ ਚੁੱਕੀ ਹੈ, ਉਹ ਜਿੰਨਾ ਚਿਰ ਨੈਤਿਕ ਆਧਾਰ ਉਹਨਾਂ ਦਾ ਬਹਾਲ ਨਹੀਂ ਹੁੰਦਾ ਤੇ ਇਸ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਨਾਲ ਬਹਾਲ ਨਹੀਂ ਹੋਣਾ ਜਿਸ ਤਰ੍ਹਾਂ ਦੀ ਕੱਲ੍ਹ ਕੀਤੀ ਹੈ, ਤੇ ਓਨਾ ਚਿਰ ਨਾ ਉਹਨਾਂ ਨੂੰ ਪਬਲਿਕ ਨੇ, ਨਾ ਉਹਨਾਂ ਨੂੰ ਪੰਥ ਨੇ, ਨਾ ਉਹਨਾਂ ਨੂੰ ਪੰਜਾਬ ਨੇ ਐਕਸੈਪਟ ਕਰਨਾ।
ਇੱਕ ਸਵਾਲ ਹੋਰ ਹੈ ਵੀ ਜਿਹੜੇ ਜਥੇਦਾਰ ਹੁਣ ਬਦਲ ਦਿੱਤੇ ਗਏ, ਉਹਨਾਂ ਨੂੰ ਹਟਾ ਦਿੱਤਾ ਗਿਆ, ਇਹਨਾਂ ਨਾਲ ਜਿਹੜੇ ਇਹਨਾਂ ਦੇ ਬਦਲੇ ਗਏ ਜਥੇਦਾਰ, ਉਹਨਾਂ ਦੇ ਫੈਸਲੇ ਨੇ, ਉਹਨਾਂ ਤੇ ਕੋਈ ਅਸਰ ਪੈਂਦਾ ਹੈ ਜਾਂ ਨਹੀਂ ਪੈਂਦਾ?
ਅਸਰ ਪਾਉਣ ਵਾਸਤੇ ਤਾਂ ਉਹਨਾਂ ਨੇ ਜਥੇਦਾਰ ਬਦਲੇ ਆ ਜੀ।
ਫਿਰ ਜਿਹੜੇ ਪਿੱਛੇ ਚਲੇ ਗਏ ਜਥੇਦਾਰ ਫੈਸਲੇ ਲੈ ਕੇ, ਉਹ ਵੀ ਹਟਾ ਦਿੱਤੇ ਗਏ ਜਾਂ ਉਹਨਾਂ ਦੀ ਮਿਆਦ ਪੂਰੀ ਹੈ, ਤੇ ਜਿਹੜੇ ਉਹਨਾਂ ਨੇ ਫੈਸਲੇ ਜਿਨ੍ਹਾਂ ਨੂੰ ਪੰਥ ਤੋਂ ਚੁੱਕਿਆ ਗਿਆ ਹੈ, ਜਿਨ੍ਹਾਂ ਨੂੰ ਇਹਨਾਂ ਦੇ ਲੋਕਾਂ ਨੇ, ਉਹ ਫੈਸਲੇ ਫਿਰ ਇਸੇ ਪ੍ਰਭਾਵ ਹੇਠ ਲਏ ਜਾ ਸਕਦੇ ਆ?
ਤੇ ਉਹ ਮਰਿਆਦਾਵਾਂ ਹੁੰਦੀਆਂ, ਜੇ ਤਾਂ ਮਰਿਆਦਾਵਾਂ ਦੀਆਂ ਪਾਲਣਾ ਕਰਨਗੇ ਤਾਂ ਠੀਕ ਹੈ, ਜੇ ਮਰਿਆਦਾਵਾਂ ਦੀਆਂ ਪਾਲਣਾ ਨਹੀਂ ਕਰਦੇ, ਉੱਦਾਂ ਹੀ ਗੈਰ ਜਿਹੜੇ ਆ ਸਿਧਾਂਤਕ ਜਿਹੜੇ ਆ ਫੈਸਲੇ ਕਰਨਗੇ, ਪੰਥਕ ਭਾਵਨਾਵਾਂ ਦੀ ਤਰਜਮਾਨੀ ਦੇ ਉਲਟ ਕਰਨਗੇ, ਉਹ ਤਾਂ ਸੰਗਤ ਵੱਲੋਂ ਨਾਮਨਜ਼ੂਰ ਹੋਣੇ ਆ।
ਯਾਨੀ ਕਿ ਜਿਵੇਂ ਕਿਹਾ ਜਾਂਦਾ ਕਿ ਉਹ ਵੀ ਜਥੇਦਾਰ ਸਾਹਿਬਾਨ ਲੱਗਦੇ ਨੇ, ਉਹ ਬਾਦਲ ਪਰਿਵਾਰ ਦੇ ਕਹਿਣੇ ਅਨੁਸਾਰ ਲੱਗਦੇ ਨੇ, ਕੀ ਤੁਹਾਨੂੰ ਲੱਗਦਾ ਇਹ ਗੱਲ ਕਿ ਜਦੋਂ ਲਾਏ ਜਾਂਦੇ ਨੇ ਜਥੇਦਾਰ ਉਦੋਂ ਬਾਦਲ ਪਰਿਵਾਰ ਦਾ ਹੀ ਆਰਡਰ ਹੁੰਦਾ?
ਮੈਂ ਸਮਝਦਾ ਕਿ ਇੱਕ ਪ੍ਰੋਪਰ ਜਿਹੜਾ ਵਿਧੀ ਵਿਧਾਨ ਤਾਂ ਹੋਣਾ ਚਾਹੀਦਾ ਹੈ। ਜਿਵੇਂ 2008 ਦੇ ਵਿੱਚ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਲਿਖਤੀ ਭੇਜਿਆ ਸੀ, ਜਦੋਂ ਮੈਂ ਸੇਵਾ ਕਰ ਰਿਹਾ ਸੀ ਮੈਂ ਵੀ 2 ਰਿਮਾਈਂਡਰ ਭੇਜੇ ਸੀ। ਜਿੰਨਾ ਚਿਰ ਇਹਨਾਂ ਦਾ ਵਿਧੀ ਵਿਧਾਨ ਜਿਹੜਾ ਹੈ ਉਹ ਅਸੀਂ ਤੈਅ ਨਹੀਂ ਕਰਦੇ, ਓਨਾ ਚਿਰ ਇਸ ਤਰ੍ਹਾਂ ਦੇ ਇੰਸੀਡੈਂਟ ਜਿਹੜੇ ਹੁੰਦੇ ਰਹਿਣਗੇ।
ਸ਼੍ਰੋਮਣੀ ਅਕਾਲੀ ਦਲ ਇਹ ਗੱਲ ਵੀ ਮੰਨਦਾ ਕਿ ਤੁਹਾਨੂੰ ਸੁਧਾਰ ਕਰਨਾ ਚਾਹੀਦਾ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਕਿਸੇ ਹੋਰ ਦੇ ਖੇਡ ਰਹੇ।
ਇਹ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਤਾਂ 2 ਦਸੰਬਰ ਨੂੰ ਆਇਆ। ਇਹ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੋਂ ਉਸ ਤੋਂ ਪਹਿਲਾਂ 3 ਸੀਟਾਂ ਦੇ ਉੱਤੇ ਸਿਮਟ ਗਿਆ, ਉਹ ਕਿਹਨੇ ਕਮਜ਼ੋਰ ਕਰਤਾ? ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਉਦੋਂ ਅਕਾਲੀ ਦਲ ਨੂੰ ਕਿਹਨੇ ਕਮਜ਼ੋਰ ਕੀਤਾ ਹੈ? ਅਕਾਲੀ ਦਲ ਨੂੰ ਇਹਨਾਂ ਨੇ ਖੁਦ ਕਮਜ਼ੋਰ ਕੀਤਾ ਹੈਗਾ। 2 ਦਸੰਬਰ ਤੋਂ ਬਾਅਦ ਅਕਾਲੀ ਦਲ ਕਮਜ਼ੋਰ ਨਹੀਂ ਹੋਇਆ ਸੀ। ਜੇ 2 ਦਸੰਬਰ ਦੇ ਫੈਸਲੇ ਇਨ ਬਿਨ ਪ੍ਰਵਾਨ ਕਰ ਲਏ ਜਾਂਦੇ ਤੇ ਅਕਾਲੀ ਦਲ ਨੇ ਮਜ਼ਬੂਤ ਹੋਣਾ ਸੀ। ਅਕਾਲੀ ਦਲ ਤਾਂ 2 ਦਸੰਬਰ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਬੜੀ ਰਸਾਤਲ ਤੇ ਪਹੁੰਚ ਚੁੱਕਿਆ ਸੀ। 3 ਸੀਟਾਂ ਜਿਹੜੀਆਂ ਹੈਗੀਆਂ ਉਹ ਰਹਿ ਗਈਆਂ ਸੀ, ਉਹਦੇ ਵਿੱਚੋਂ ਵੀ ਮੇਰੇ ਕੋਲ ਹੁਣ 2 ਹੀ ਰਹਿ ਗਈਆਂ ਤੇ ਬਾਕੀ ਇਲੈਕਸ਼ਨ ਦਾ ਬਾਈਕਾਟ ਕਰਨਾ ਪਿਆ ਇਹਨਾਂ ਨੂੰ। ਤਾਂ 2017 'ਚ ਹੀ ਅਕਾਲੀ ਦਲ ਦਾ ਤਾਂ ਜਿਹੜਾ ਉਹ ਡੈਮੇਜ ਹੋਣਾ ਸ਼ੁਰੂ ਹੋ ਗਿਆ।
ਕੀ ਲੱਗਦਾ 27 ਦੇ ਵਿੱਚ ਫਿਰ ਇਹਨਾਂ ਦਾ ਗ੍ਰਾਫ ਇਸ ਤੋਂ ਜ਼ਿਆਦਾ ਡਾਊਨ ਹੋ ਸਕਦਾ ਇਸ ਤੋਂ?
ਇਹਦੇ ਬਾਰੇ ਆਪਾਂ ਤਾਂ ਕੀ ਕਹਿ ਸਕਦੇ ਹਾਂ,
ਤੁਹਾਡੇ ਜਿਹੜੀ ਐਲੀਗੇਸ਼ਨ ਲਾਈ ਜਾ ਰਹੀ, ਇਹਦੇ ਵਿੱਚ ਕੀ ਕਰਦੇ ਤੂੰ ਲਾ
ਉਹ ਜਿਹੜੇ ਕੱਲ੍ਹ ਕੱਢੇ ਆ ਜੀ ਬਸ ਉਹੀ ਕਾਰਨ ਹੈ ਜੀ। 2 ਦਸੰਬਰ ਵਾਲਾ ਹੁਕਮਨਾਮਾ ਹੁਣ ਤਾਂ ਸਾਰਿਆਂ ਨੂੰ ਚਾਨਣ ਹੋ ਚੁੱਕਿਆ ਜੀ।
ਇਹ ਇੱਕ ਸਵਾਲ ਹੈ,
ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੀ। ਵੈਸੇ ਇਹ ਹੈ ਵੀ ਉਹਨਾਂ ਨੂੰ ਨਾ ਉਹ ਵਿਰਸਾ ਸਿੰਘ ਵਲਟੋਹਾ ਤੋਂ ਸਰਟੀਫਿਕੇਟ ਲੈ ਕੇ ਫੇਰ ਲਾਉਣੇ ਚਾਹੀਦੇ ਸੀ। ਉਹ ਇਹ ਨਾ ਹੋਵੇ ਕਿਤੇ ਕੱਲ੍ਹ ਨੂੰ ਫੇਰ ਉਹ ਨਿਕਲ ਆਵੇ ਤੇ ਜਾਂ ਇਹ ਉਹਨਾਂ ਦੀ ਗੱਲ ਨਾ ਮੰਨਣ ਤੇ ਫੇਰ ਉਹਨਾਂ ਨੂੰ ਇਹ ਕਹਿਣ ਲੱਗ ਜਾਣ ਵੀ ਇਹ ਕਰੈਕਟਰਲੈਸ ਹੈ, ਫਲਾਨਾ ਢਮਕਾ।
ਆਖਰੀ ਸਵਾਲ, ਸਿੱਖ ਧਰਮ ਦੇ ਵਿੱਚ ਤਾਂ ਗਿਣਿਆ ਜਾਂਦਾ ਕਿ ਪੋਲਿਟਿਕਸ ਤੇ ਧਰਮ ਇਕੱਠੇ ਚੱਲਦਾ।
ਜਿਹੜੀ ਉਹਨਾਂ
ਜੇਕਰ ਸਿੱਖ ਪੋਲਿਟਿਕਸ ਦੇ ਆਧਾਰ ਦੇ ਵਿੱਚ ਰਹੀ ਹੈ ਤਾਂ ਧਾਰਮਿਕ ਸ਼ਖਸੀਅਤਾਂ ਸਮੇਂ ਸਮੇਂ ਤੇ ਆ ਕੇ ਕਮਾਨ ਸੰਭਾਲਦੀਆਂ ਨੇ, ਹੁਣ ਕੀ ਭੂਮਿਕਾ ਹੋ ਸਕਦੀ ਹੈ?
ਇਹ ਧਰਮ ਹਮੇਸ਼ਾ ਹੀ ਉੱਪਰ ਰਿਹਾ ਜੀ, ਪਰ ਇਸ ਵਕਤ ਜਿਹੜਾ ਹੈਗਾ ਰਾਜਨੀਤੀ ਜਿਹੜੀ ਹੈ ਉਹ ਧਰਮਕ ਔਰ ਧਰਮ ਦੀਆਂ ਸੰਸਥਾਵਾਂ ਦੇ ਉੱਤੇ ਹਾਵੀ ਹੋ ਗਈ ਹੈ, ਡੋਮੀਨੇਟ ਕਰਨ ਲੱਗ।
ਜਦੋਂ ਦੀ ਜਿਹੜੀ ਉਹਨੇ ਭਰਤੀ ਕੀਤੀ ਸੀ 25-30 ਲੱਖ ਜਿੰਨੀ ਵੀ ਹੈਗੀ ਹੈ, ਪਰ ਤੁਹਾਡਾ ਉਹਦੇ ਬਾਰੇ ਕੀ ਕਹਿਣਾ ਜੀ? ਇਹ ਕੰਟੀਨਿਊ ਰਹੂਗੀ ਜਾਂ ਕੁਝ ਕੈਂਸਲ ਕਰਨਾ ਹੈ?
ਉਹਦੇ ਬਾਰੇ ਕੀ ਕਹਿਣਾ, ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਹੁਣ ਉਹ ਜਾਣੇ।
ਸਰ, ਇੱਕ ਲਾਸਟ ਸਵਾਲ ਜੀ, ਜਿਸ ਤੋਂ ਕਿਹਾ ਜਾ ਰਿਹਾ ਸੀਗਾ ਕਿ ਜ਼ਮੀਨ ਜਿਹੜੇ ਨੇ ਰਘਬੀਰ ਸਿੰਘ ਉਹ ਕੱਲ੍ਹ ਅਯੋਗ ਕਰਾਰ ਦਿੱਤੇ ਗਏ, ਜਦੋਂ ਬਹਾਲੀ ਸੀਗੀ ਜਥੇਦਾਰ ਸਾਹਿਬ ਦੀ, ਉਦੋਂ ਕਿਉਂ ਨਹੀਂ ਇਹ ਸਵਾਲ ਜਿਹੜਾ?
ਏਡੀ ਹੈਰਾਨੀ ਦੀ ਗੱਲ ਹੈ ਨਾ ਕਿ ਅਕਾਲ ਤਖਤ ਸਾਹਿਬ ਤੋਂ ਅਯੋਗ ਕਰਾਰ ਦਿੱਤੇ ਔਰ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਨੇ, ਔਰ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਅਹੁਦਾ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲੋਂ ਵੱਡਾ ਔਰ ਸਨਮਾਨਜਨਕ ਹੈ।
ਅੱਛਾ, ਜਿਵੇਂ ਉਹਨਾਂ ਨੇ ਕਿਹਾ ਕਿ ਸਮਰੱਥ ਨੇ, ਯੋਗ ਨੇ, ਕ੍ਰਾਈਟੇਰੀਆ ਕੀ ਹੈ ਜਥੇਦਾਰ ਸਾਹਿਬ?
ਨਹੀਂ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹ ਕਹਿੰਦੇ ਨੇ ਅਯੋਗ ਨੇ, ਅਸਮਰੱਥ ਨੇ, ਤੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਪਦਵੀ ਤਾਂ ਉਸ ਤੋਂ ਵੱਡੀ ਹੈ, ਮਹਾਨ ਹੈ, ਉਹਦੇ ਕਿਵੇਂ ਯੋਗ ਹੋ ਗਏ ਉਹ? ਕਹਿ ਚੁੱਕੇ ਹਾਂ ਕੱਲ੍ਹ ਕਿ ਕੱਲ੍ਹ ਦਾ ਦਿਨ ਜਿਹੜਾ 7 ਮਾਰਚ ਦਾ, ਉਹ ਸਿੱਖ ਇਤਿਹਾਸ ਦੇ ਵਿੱਚ ਇੱਕ ਕਾਲੇ ਦਿਨ ਵਜੋਂ ਜਿਹੜਾ ਹੈ ਉਹ ਲਿਖਿਆ ਜਾਏਗਾ। ਬਲੈਕ ਡੇ ਵਜੋਂ ਇਤਿਹਾਸ ਦੇ ਪੰਨਿਆਂ ਦੇ ਉੱਤੇ ਕੱਲ੍ਹ ਦਾ ਦਿਨ ਜਿਹੜਾ ਉਹ ਅੰਕਿਤ ਹੋਏਗਾ।
ਇਸ ਤਰ੍ਹਾਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਕਰਨਾ ਸੀਗਾ ਕਿ ਉਸ ਦੀ ਸਜ਼ਾ ਦਿੱਤੀ ਗਈ ਹੈ ਜੋ ਇਸ ਤਰ੍ਹਾਂ ਦੀ?
ਹਾਂ ਬਿਲਕੁਲ, ਉਸੇ ਦੀ ਸਜ਼ਾ ਜੀ, ਉਸੇ ਦੀ ਇਹ ਇੱਕ ਕਿਸਮ ਦਾ ਬਦਲਾਖੋਰੀ ਦੀ ਭਾਵਨਾ ਤਹਿਤ ਇਹ ਕੀਤੀ ਕਾਰਵਾਈ ਹੈ ਜਿਹੜੀ ਸਾਡੇ ਤਿੰਨਾਂ ਦੇ ਉੱਤੇ ਕਾਰਵਾਈ ਜਿਹੜੀ ਉਹ ਹੋਈ ਹੈ।
ਯਾਨੀ ਕਿ ਅਕਾਲੀ ਪੋਲਿਟਿਕਸ ਦੇ ਵਿੱਚ ਤੁਹਾਡੀ ਹੁਣ ਭੂਮਿਕਾ ਕਿਸ ਤਰ੍ਹਾਂ ਰਹੇਗੀ, ਕਿਉਂਕਿ ਤੁਸੀਂ ਅਕਾਲੀ ਦਲ ਦੇ ਵਿੱਚ?
ਮੈਂ ਪੋਲਿਟਿਕਸ ਮੇਰਾ ਵਿਸ਼ਾ ਨਹੀਂ ਹੈ, ਪਰ ਮੈਂ ਅਕਾਲ ਤਖਤ ਸਾਹਿਬ ਦੀ ਮਾਨ ਸ਼ਾਨ ਲਈ, ਸਿੱਖ ਸਿਧਾਂਤਾਂ ਲਈ, ਸਿੱਖ ਪਰੰਪਰਾਵਾਂ ਲਈ ਹਮੇਸ਼ਾ ਹੀ ਪ੍ਰਚਾਰ ਪ੍ਰਸਾਰ ਕਰਦਾ ਰਹੂੰਗਾ। ਉਹਦੇ ਵਿੱਚ ਸਾਡਾ ਸਿਧਾਂਤ ਆ ਜਾਂਦਾ, ਫਲਸਫਾ ਆ ਜਾਂਦਾ, ਪਰੰਪਰਾ ਆ ਜਾਂਦੀ ਹੈ, ਮਾਨ ਮਰਿਆਦਾ ਆ ਜਾਂਦੀ ਹੈ ਔਰ ਸਿੱਖ ਪੋਲਿਟਿਕਸ ਵੀ ਆ ਜਾਂਦੀ ਹੈ।
ਜਿਹੜਾ ਵੀ ਕੋਈ ਇਹੋ ਜਿਹੀ ਸੰਭਾਵਨਾ ਬਣ ਸਕਦੀ ਹੈ ਜੇ ਤੁਹਾਨੂੰ ਕਿਸੇ ਪਾਸੋਂ ਆਫਰ ਆਵੇ ਕਿ ਅਕਾਲੀ ਦਲ ਦੇ ਕਰੇਗਾ, ਤੁਸੀਂ ਪ੍ਰਧਾਨ ਹੀ ਬਣ ਸਕਦੇ ਹੋ?
ਨਹੀਂ, ਇਸ ਤਰ੍ਹਾਂ ਦੀ ਮੇਰੀ ਕੋਈ ਇੱਛਾ ਨਹੀਂ ਹੈ। ਮੈਂ ਤਾਂ ਸਿਰਫ ਤੇ ਸਿਰਫ ਪ੍ਰਚਾਰ ਪ੍ਰਸਾਰ ਪਿੰਡ ਪਿੰਡ ਜਾ ਕੇ ਕਰਨ ਵੱਲ ਜਿਹੜਾ ਉਹ ਤਰਜੀਹ ਦਿਆਂਗਾ।
ਪਰ ਜਿਹੜੀਆਂ ਗਤੀਵਿਧੀਆਂ ਉਹਦੇ ਰਾਹ ਤੋਂ ਪ੍ਰਧਾਨੀ ਵਾਲੇ ਪਾਸੇ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਗਤੀਵਿਧੀਆਂ ਸਿਰਫ ਧਾਰਮਿਕ ਨੇ ਔਰ ਧਾਰਮਿਕ ਗਤੀਵਿਧੀਆਂ ਕਰਦੇ ਹੀ ਅਸੀਂ ਜਿਹੜਾ ਸੰਗਤਾਂ ਨੂੰ ਜਾਗਰੂਕ ਕਰ ਰਹੇ ਹਾਂ। ਇਹ ਪਰਮਾਤਮਾ ਕਿੱਧਰ ਲੈ ਕੇ ਜਾਂਦਾ ਹੈ ਤਾਂ ਪਰਮਾਤਮਾ ਦੇ ਵੱਸ ਹੁੰਦਾ ਹੈ। ਪਰ ਮੈਂ ਧਰਮ ਪ੍ਰਚਾਰ ਔਰ ਸਿੱਖ ਸਿਧਾਂਤਾਂ ਮਰਿਆਦਾਵਾਂ ਦੇ ਪ੍ਰਚਾਰ ਮੇਰੇ ਲਈ ਤਰਜੀਹੀ ਹੈ।
ਸਰ, ਜਿਸ ਤਰ੍ਹਾਂ ਜਿਹੜੇ ਨੇ ਦੋ ਜਥੇਦਾਰ ਸਾਹਿਬਾਨਾਂ ਨੂੰ ਕੱਲ੍ਹ ਪਰ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਦੇ ਅਸਤੀਫੇ ਦੇ ਉੱਪਰ ਜਿਹੜਾ ਰਾਜੀਨਾਮਾ ਕੀਤਾ ਗਿਆ, ਉਹਦੇ
ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਕਿਉਂ ਕੀਤਾ ਉਹਨਾਂ ਨੇ, ਕਿਉਂ ਨਹੀਂ ਕੀਤਾ, ਪਰ ਜੋ ਵੀ ਹੋਇਆ ਮੰਦਭਾਗਾ ਹੋਇਆ ਔਰ ਜੋ ਆਉਣ ਵਾਲੇ ਸਮੇਂ 'ਚ ਹੋਣ ਜਾ ਰਿਹਾ ਹੈ, ਜਿਹਦੀ ਸੰਭਾਵਨਾ ਹੈ, ਉਸ ਤੋਂ ਵੀ ਜ਼ਿਆਦਾ ਮੰਦਭਾਗਾ ਹੋਣਾ।
ਤੇ ਕਹਿੰਦਾ ਵੀ ਜਿਹੜੀ ਇਹ ਡੇ ਬਾਈ ਡੇ ਤੋਂ ਘਟਨਾਵਾਂ ਹੋ ਰਹੀ ਇਹ ਲੱਗਦੀ ਹੈ ਵੀ ਅਕਾਲੀ ਦਲ, ਸਮੁੱਚੇ ਅਕਾਲੀ ਦਲ ਖਰਾਬ ਹੋਇਆ, ਬਹੁਤ ਥੱਲੇ ਨੂੰ ਜਾ ਰਿਹਾ।
ਕੁਛ ਕੁ ਪਰਸਨ ਹੈ ਜੀ ਜਿਹੜੇ ਅਕਾਲੀ ਦਲ ਨੂੰ ਜਿਹੜਾ ਉਹ ਨਿਵਾਣ ਵੱਲ ਲੈ ਕੇ ਜਾ ਰਹੇ ਆ। ਅਜੇ ਤੱਕ ਤਾਂ ਉਹ ਨਿਵਾਣ ਵੱਲ ਹੀ ਜਾ ਰਹੇ ਆ ਜੀ, ਤੇ ਗਲਤੀ ਦਰ ਗਲਤੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਧਾਰਮਿਕ ਪਰੰਪਰਾਵਾਂ, ਮਾਨ ਮਰਿਆਦਾਵਾਂ ਦਾ ਘਾਣ ਕੀਤਾ ਜਾ ਰਿਹਾ ਹੈ। ਇਹ ਮੈਂ ਸਮਝਦਾ ਇਹਦੇ ਨਾਲ ਹਰ ਸਿੱਖ ਦਾ ਹਿਰਦਾ ਜਿਹੜਾ ਹੈ ਵਲੂੰਧਰਿਆ ਗਿਆ।
ਇਹਦੇ ਵਿੱਚ ਕੀ ਕਾਰਨ, ਕਿਉਂ ਇਹ ਜਿਹੇ ਮਤਲਬ ਵਰਤਾਰੇ ਦਿਖਾਏ ਜਾ ਰਹੇ?
ਨਿੱਜੀ ਲਾਲਸਾਵਾਂ, ਸੱਤਾ ਦੀਆਂ ਲਾਲਸਾਵਾਂ, ਨਿੱਜੀ ਲਾਲਸਾਵਾਂ, ਬਸ ਇਹੋ ਹੀ ਕੰਮ ਕਰਦੀਆਂ ਦੋਸਤੋ।
ਉਹ ਤਾਂ ਨਾਲ ਤੁਹਾਨੂੰ ਪਹਿਲਾਂ ਹੀ ਸੀ, ਪ੍ਰਧਾਨ ਪਹਿਲਾਂ ਵੀ ਪ੍ਰਧਾਨ ਹੀ ਹੋ ਜੀ, ਇਹਦਾ ਮਤਲਬ ਜਥੇਦਾਰ ਸਾਹਿਬ ਨੂੰ ਹਟਾਉਣ ਬਾਰੇ ਇਹਦੇ ਵਿੱਚ ਤੁਸੀਂ ਕੀ ਸਮਝਦੇ, ਮੇਨ ਕੀ ਕਾਰਨ ਬਤਾ ਸਕਦੇ?
ਹੋ ਸਕਦਾ ਸੋਚਦੇ ਹੋਣ ਵੀ ਸਾਡੀ ਸੱਤਾ ਲਈ, ਸਾਡੀ ਕੁਰਸੀ ਲਈ ਜੇ ਜਥੇਦਾਰੀਆਂ ਜਾਂਦੀਆਂ, ਕੁਰਬਾਨ ਕੀਤੀਆਂ ਜਾਂਦੀਆਂ, ਪਰੰਪਰਾਵਾਂ ਕੁਰਬਾਨ ਕੀਤੀਆਂ ਜਾਂਦੀਆਂ, ਕਰ ਦਿਓ। ਮੈਨੂੰ ਲੱਗਦਾ ਕਿ ਉਹਨਾਂ ਨੂੰ ਕੁਰਸੀ ਨਾਲੋਂ ਜਿਹੜੀਆਂ ਪਰੰਪਰਾਵਾਂ, ਮਰਿਆਦਾਵਾਂ, ਸਿਧਾਂਤਾਂ ਨਾਲੋਂ ਜ਼ਿਆਦਾ ਕੁਰਸੀ ਪਿਆਰੀ ਹੋ ਗਈ।
ਯਾਨੀ ਜੀ ਨਵੇਂ ਅਕਾਲੀ ਦਲ ਬਾਰੇ ਮਾਮਲਾ
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਸੰਗਤ ਦੇ ਵਿੱਚੋਂ ਨਿਕਲਣੀ ਹੈ ਜਮਾਤ ਜਿਹੜੀ ਨਿਕਲਣੀ ਹੈ ਜੀ,
ਤੇ ਜਿਹੜਾ ਪੁਰਾਣੇ ਅਕਾਲੀ ਦਲ ਦੀ ਹੈ, ਉਹਨਾਂ ਦੇ ਵਿੱਚੋਂ ਉਹੀ ਸੇਮ ਬੰਦੇ ਫਿਰ ਤੁਹਾਨੂੰ ਜੁਆਇਨ ਕਰਦੇ ਨੇ ਜਾਂ ਉਹ ਸਾਰੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਰੱਦ ਕਰਦੇ ਨੇ?
ਉਹ ਨਹੀਂ ਚੱਲਣੇ ਜੀ। ਉਹ ਦੇਖੋ, ਮੈਂ ਪਹਿਲੇ ਅਸੀਂ ਹੁਕਮਨਾਮੇ ਦੇ ਵਿੱਚ ਹੀ ਸਪਸ਼ਟ ਹੈ ਕਿ ਉਹ ਲੀਡਰਸ਼ਿਪ ਨੈਤਿਕ ਆਧਾਰ ਗਵਾ ਚੁੱਕੀ ਹੈ ਜੀ। ਜਿਹੜੀ ਨੈਤਿਕ ਆਧਾਰ ਗਵਾ ਚੁੱਕੀ ਹੈ, ਉਹ ਜਿੰਨਾ ਚਿਰ ਨੈਤਿਕ ਆਧਾਰ ਉਹਨਾਂ ਦਾ ਬਹਾਲ ਨਹੀਂ ਹੁੰਦਾ ਤੇ ਇਸ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਨਾਲ ਬਹਾਲ ਨਹੀਂ ਹੋਣਾ ਜਿਸ ਤਰ੍ਹਾਂ ਦੀ ਕੱਲ੍ਹ ਕੀਤੀ ਹੈ, ਤੇ ਓਨਾ ਚਿਰ ਨਾ ਉਹਨਾਂ ਨੂੰ ਪਬਲਿਕ ਨੇ, ਨਾ ਉਹਨਾਂ ਨੂੰ ਪੰਥ ਨੇ, ਨਾ ਉਹਨਾਂ ਨੂੰ ਪੰਜਾਬ ਨੇ ਐਕਸੈਪਟ ਕਰਨਾ।
ਇੱਕ ਸਵਾਲ ਹੋਰ ਹੈ ਵੀ ਜਿਹੜੇ ਜਥੇਦਾਰ ਹੁਣ ਬਦਲ ਦਿੱਤੇ ਗਏ, ਉਹਨਾਂ ਨੂੰ ਹਟਾ ਦਿੱਤਾ ਗਿਆ, ਇਹਨਾਂ ਨਾਲ ਜਿਹੜੇ ਇਹਨਾਂ ਦੇ ਬਦਲੇ ਗਏ ਜਥੇਦਾਰ, ਉਹਨਾਂ ਦੇ ਫੈਸਲੇ ਨੇ, ਉਹਨਾਂ ਤੇ ਕੋਈ ਅਸਰ ਪੈਂਦਾ ਹੈ ਜਾਂ ਨਹੀਂ ਪੈਂਦਾ?
ਅਸਰ ਪਾਉਣ ਵਾਸਤੇ ਤਾਂ ਉਹਨਾਂ ਨੇ ਜਥੇਦਾਰ ਬਦਲੇ ਆ ਜੀ।
ਫਿਰ ਜਿਹੜੇ ਪਿੱਛੇ ਚਲੇ ਗਏ ਜਥੇਦਾਰ ਫੈਸਲੇ ਲੈ ਕੇ, ਉਹ ਵੀ ਹਟਾ ਦਿੱਤੇ ਗਏ ਜਾਂ ਉਹਨਾਂ ਦੀ ਮਿਆਦ ਪੂਰੀ ਕਰੋ, ਤੇ ਜਿਹੜੇ ਉਹਨਾਂ ਨੇ ਫੈਸਲੇ ਜਿਨ੍ਹਾਂ ਨੂੰ ਪੰਥ ਤੋਂ ਚੁੱਕਿਆ ਗਿਆ ਹੈ, ਤੇ ਜਿਨ੍ਹਾਂ ਨੂੰ ਇੱਧਰ ਦੇ ਲੋਕਾਂ ਨੇ, ਉਹ ਫੈਸਲੇ ਫਿਰ ਇਸੇ ਪ੍ਰਭਾਵ ਹੇਠ ਲਏ ਜਾ ਸਕਦੇ ਆ?
ਤੇ ਉਹ ਮਰਿਆਦਾਵਾਂ ਹੁੰਦੀਆਂ, ਜੇ ਤਾਂ ਮਰਿਆਦਾਵਾਂ ਦੀਆਂ ਪਾਲਣਾ ਕਰਨਗੇ ਤਾਂ ਠੀਕ ਹੈ, ਜੇ ਮਰਿਆਦਾਵਾਂ ਦੀਆਂ ਪਾਲਣਾ ਨਹੀਂ ਕਰਦੇ, ਉੱਦਾਂ ਹੀ ਗੈਰ ਜਿਹੜੇ ਆ ਸਿਧਾਂਤਕ ਜਿਹੜੇ ਆ ਫੈਸਲੇ ਕਰਨਗੇ, ਪੰਥਕ ਭਾਵਨਾਵਾਂ ਦੀ ਤਰਜਮਾਨੀ ਦੇ ਉਲਟ ਕਰਨਗੇ, ਉਹ ਤਾਂ ਸੰਗਤ ਵੱਲੋਂ ਨਾਮਨਜ਼ੂਰ ਹੋਣੇ ਆ।
ਯਾਨੀ ਕਿ ਜਿਵੇਂ ਕਿਹਾ ਜਾਂਦਾ ਕਿ ਉਹ ਵੀ ਜਥੇਦਾਰ ਸਾਹਿਬਾਨ ਲੱਗਦੇ ਨੇ, ਉਹ ਬਾਦਲ ਪਰਿਵਾਰ ਦੇ ਕਹਿਣੇ ਅਨੁਸਾਰ ਲੱਗਦੇ ਨੇ, ਕੀ ਤੁਹਾਨੂੰ ਲੱਗਦਾ ਇਹ ਗੱਲ ਕਿ ਜਦੋਂ ਲਾਏ ਜਾਂਦੇ ਨੇ ਜਥੇਦਾਰ ਉਦੋਂ ਬਾਦਲ ਪਰਿਵਾਰ ਦਾ ਹੀ ਆਰਡਰ ਹੁੰਦਾ?
ਮੈਂ ਸਮਝਦਾ ਕਿ ਇੱਕ ਪ੍ਰੋਪਰ ਜਿਹੜਾ ਵਿਧੀ ਵਿਧਾਨ ਤਾਂ ਹੋਣਾ ਚਾਹੀਦਾ ਹੈ। ਜਿਵੇਂ 2008 ਦੇ ਵਿੱਚ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਲਿਖਤੀ ਭੇਜਿਆ ਸੀ, ਜਦੋਂ ਮੈਂ ਸੇਵਾ ਕਰ ਰਿਹਾ ਸੀ ਮੈਂ ਵੀ 2 ਰਿਮਾਈਂਡਰ ਭੇਜੇ ਸੀ। ਜਿੰਨਾ ਚਿਰ ਇਹਨਾਂ ਦਾ ਵਿਧੀ ਵਿਧਾਨ ਜਿਹੜਾ ਹੈ ਉਹ ਅਸੀਂ ਤੈਅ ਨਹੀਂ ਕਰਦੇ, ਓਨਾ ਚਿਰ ਇਸ ਤਰ੍ਹਾਂ ਦੇ ਇੰਸੀਡੈਂਟ ਜਿਹੜੇ ਹੁੰਦੇ ਰਹਿਣਗੇ।
ਸ਼੍ਰੋਮਣੀ ਅਕਾਲੀ ਦਲ ਇਹ ਗੱਲ ਵੀ ਮੰਨਦਾ ਕਿ ਤੁਹਾਨੂੰ ਸੁਧਾਰ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਕਿਸੇ ਹੋਰ ਦੇ ਖੇਡ ਰਹੇ।
ਇਹ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਤਾਂ 2 ਦਸੰਬਰ ਨੂੰ ਆਇਆ। ਇਹ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੋਂ ਉਸ ਤੋਂ ਪਹਿਲਾਂ 3 ਸੀਟਾਂ ਦੇ ਉੱਤੇ ਸਿਮਟ ਗਿਆ। ਉਹ ਕਿਹਨੇ ਕਮਜ਼ੋਰ ਕਰਤਾ? ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਉਦੋਂ ਅਕਾਲੀ ਦਲ ਨੂੰ ਕਿਹਨੇ ਕਮਜ਼ੋਰ ਕੀਤਾ ਹੈ? ਅਕਾਲੀ ਦਲ ਨੂੰ ਇਹਨਾਂ ਨੇ ਖੁਦ ਕਮਜ਼ੋਰ ਕੀਤਾ ਹੈਗਾ। 2 ਦਸੰਬਰ ਤੋਂ ਬਾਅਦ ਅਕਾਲੀ ਦਲ ਕਮਜ਼ੋਰ ਨਹੀਂ ਹੋਇਆ ਸੀ। ਜੇ 2 ਦਸੰਬਰ ਦੇ ਫੈਸਲੇ ਇਨ ਬਿਨ ਪ੍ਰਵਾਨ ਕਰ ਲਏ ਜਾਂਦੇ ਤੇ ਅਕਾਲੀ ਦਲ ਨੇ ਮਜ਼ਬੂਤ ਹੋਣਾ ਸੀ। ਅਕਾਲੀ ਦਲ ਤਾਂ 2 ਦਸੰਬਰ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਬੜੀ ਰਸਾਤਲ ਤੇ ਪਹੁੰਚ ਚੁੱਕਿਆ ਸੀ। 3 ਸੀਟਾਂ ਜਿਹੜੀਆਂ ਹੈਗੀਆਂ ਉਹ ਰਹਿ ਗਈਆਂ ਸੀ, ਉਹਦੇ ਵਿੱਚੋਂ ਵੀ ਮੇਰੇ ਕੋਲ ਹੁਣ 2 ਹੀ ਰਹਿ ਗਈਆਂ ਤੇ ਬਾਕੀ ਇਲੈਕਸ਼ਨ ਦਾ ਬਾਈਕਾਟ ਕਰਨਾ ਪਿਆ ਇਹਨਾਂ ਨੂੰ। ਤਾਂ 2017 'ਚ ਹੀ ਅਕਾਲੀ ਦਲ ਦਾ ਤਾਂ ਜਿਹੜਾ ਉਹ ਡੈਮੇਜ ਹੋਣਾ ਸ਼ੁਰੂ ਹੋ ਗਿਆ।
ਕੀ ਲੱਗਦਾ 27 ਦੇ ਵਿੱਚ ਫਿਰ ਇਹਨਾਂ ਦਾ ਗ੍ਰਾਫ ਇਸ ਤੋਂ ਜ਼ਿਆਦਾ ਡਾਊਨ ਹੋ ਸਕਦਾ ਇਸ ਤੋਂ?
ਇਹਦੇ ਬਾਰੇ ਆਪਾਂ ਤਾਂ ਕੀ ਕਹਿ ਸਕਦੇ ਹਾਂ।
ਤੁਹਾਡੇ ਜਿਹੜੀ ਐਲੀਗੇਸ਼ਨ ਲਾਈ ਜਾ ਰਹੀ ਹੈ, ਇਹਦੇ ਵਿੱਚ ਕੀ ਕਰਦੇ ਤੂੰ ਲਾ
ਉਹ ਜਿਹੜੇ ਕੱਲ੍ਹ ਕੱਢੇ ਆ ਜੀ, ਬਸ ਉਹੀ ਕਰਦਾ ਜੀ। 2 ਦਸੰਬਰ ਵਾਲਾ ਹੁਕਮਨਾਮਾ ਹੁਣ ਤਾਂ ਸਾਰਿਆਂ ਨੂੰ ਚਾਨਣ ਹੋ ਚੁੱਕਿਆ ਜੀ। ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਜੀ। ਵੈਸੇ ਇਹ ਆ ਵੀ ਉਹਨਾਂ ਨੂੰ ਨਾ ਉਹ ਵਿਰਸਾ ਸਿੰਘ ਵਲਟੋਹਾ ਤੋਂ ਸਰਟੀਫਿਕੇਟ ਲੈ ਕੇ ਫੇਰ ਲਾਉਣੇ ਚਾਹੀਦੇ ਸੀ। ਉਹ ਇਹ ਨਾ ਹੋਵੇ ਕਿਤੇ ਕੱਲ੍ਹ ਨੂੰ ਫੇਰ ਉਹ ਨਿਕਲ ਆਵੇ ਤੇ ਜਾਂ ਇਹ ਉਹਨਾਂ ਦੀ ਗੱਲ ਨਾ ਮੰਨਣ ਤੇ ਫੇਰ ਉਹਨਾਂ ਨੂੰ ਇਹ ਕਹਿਣ ਲੱਗ ਜਾਣ ਵੀ ਇਹ ਕਰੈਕਟਰਲੈਸ ਹੈ, ਫਲਾਨਾ ਢਮਕਾ।
ਆਖਰੀ ਸਵਾਲ, ਸਿੱਖ ਧਰਮ ਦੇ ਵਿੱਚ ਤਾਂ ਗਿਣਿਆ ਜਾਂਦਾ ਕਿ ਪੋਲਿਟਿਕਸ ਤੇ ਧਰਮ ਇਕੱਠੇ ਚੱਲਦਾ।
ਜਿਹੜੀ ਉਹਨਾਂ
ਜੇਕਰ ਸਿੱਖ ਪੋਲਿਟਿਕਸ ਨਿਘਾਰ ਦੇ ਵਿੱਚ ਰਹੀ ਹੈ ਤਾਂ ਧਾਰਮਿਕ ਸ਼ਖਸੀਅਤਾਂ ਸਮੇਂ ਸਮੇਂ ਤੇ ਆ ਕੇ ਕਮਾਨ ਸੰਭਾਲਦੀਆਂ ਨੇ, ਹੁਣ ਕੀ ਭੂਮਿਕਾ ਹੋ ਸਕਦੀ ਹੈ?
ਇਹ ਧਰਮ ਹਮੇਸ਼ਾ ਹੀ ਉੱਪਰ ਰਿਹਾ ਜੀ, ਪਰ ਇਸ ਵਕਤ ਜਿਹੜਾ ਹੈਗਾ ਰਾਜਨੀਤੀ ਜਿਹੜੀ ਹੈ ਉਹ ਧਰਮਕ ਔਰ ਧਰਮ ਦੀਆਂ ਸੰਸਥਾਵਾਂ ਦੇ ਉੱਤੇ ਹਾਵੀ ਹੋ ਗਈ ਹੈ, ਡੋਮੀਨੇਟ ਕਰਨ ਲੱਗ।
ਜਦੋਂ ਦੀ ਜਿਹੜੀ ਉਹਨੇ ਭਰਤੀ ਕੀਤੀ ਸੀ 25-30 ਲੱਖ ਜਿੰਨੀ ਵੀ ਹੈਗੀ ਹੈ, ਤੁਹਾਡਾ ਉਹਦੇ ਬਾਰੇ ਕੀ ਕਹਿਣਾ ਕਿ ਇਹ ਕੰਟੀਨਿਊ ਰਹੂਗੀ ਜਾਂ ਕੁਝ ਕੈਂਸਲ ਕਰਨਾ ਹੈ?
ਉਹਦੇ ਬਾਰੇ ਕੀ ਕਹਿਣਾ, ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਹੁਣ ਉਹ ਜਾਣੇ।
ਸਰ, ਇੱਕ ਲਾਸਟ ਸਵਾਲ ਜੀ, ਜਿਸ ਤੋਂ ਕਿਹਾ ਜਾ ਰਿਹਾ ਸੀਗਾ ਕਿ ਜੰਮੂ ਜਿਹੜੇ ਨੇ ਰਘਬੀਰ ਸਿੰਘ, ਉਹ ਕੱਲ੍ਹ ਅਯੋਗ ਕਰਾਰ ਦਿੱਤੇ ਗਏ, ਜਦੋਂ ਬਹਾਲੀ ਸੀਗੀ ਜਥੇਦਾਰ ਸਾਹਿਬ ਦੀ, ਉਦੋਂ ਕਿਉਂ ਨਹੀਂ ਇਹ ਚੋਣ ਲੜੀ?
ਕਿੱਡੀ ਹੈਰਾਨੀ ਦੀ ਗੱਲ ਹੈ ਨਾ ਕਿ ਅਕਾਲ ਤਖਤ ਸਾਹਿਬ ਤੋਂ ਅਯੋਗ ਕਰਾਰ ਦਿੱਤੇ ਔਰ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਨੇ, ਔਰ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਅਹੁਦਾ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲੋਂ ਵੱਡਾ ਔਰ ਸਨਮਾਨਜਨਕ ਹੈ।
ਅੱਛਾ, ਜਿਵੇਂ ਉਹਨਾਂ ਨੇ ਕਿਹਾ ਕਿ ਸਮਰੱਥ ਨੇ, ਯੋਗ ਨੇ, ਕ੍ਰਾਈਟੇਰੀਆ ਕੀ ਹੈ ਸਾਹਿਬ?
ਨਹੀਂ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹ ਕਹਿੰਦੇ ਨੇ ਅਯੋਗ ਨੇ, ਅਸਮਰੱਥ ਨੇ, ਤੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਪਦਵੀ ਤਾਂ ਉਸ ਤੋਂ ਵੱਡੀ ਹੈ, ਮਹਾਨ ਹੈ, ਉਹਦੇ ਕਿਵੇਂ ਯੋਗ ਹੋ ਗਏ ਉਹ?